ਧਰਮਸੋਤ ਨੇ ਕਹਿੰਦੇ ਘਪਲੇ ਬੜੇ ਕੀਤੇ ਆ।
ਵੀ ਘਪਲੇ ਉਹਨੂੰ ਤਾਂ ਰਿਕਾਰਡ ਹੀ ਤੋੜਤਾ, ਉਹਦਾ ਕੋਈ ਰੌਲਾ ਹੀ ਨਹੀਂ।
ਪਹਿਲੀ ਤੋਂ ਹੀ ਇਹਨਾਂ ਨੇ ਇਹੀ ਗੰਦ ਖਿਲਾਰ ਕੇ ਰੱਖਿਆ।
ਸਾਰੇ ਆਪਦਾ ਆਪਦਾ ਦੇਖਦੇ ਨੇ, ਗੱਡੀਆਂ ਲੈ ਲਈਆਂ ਜੀ ਨਾਲ, ਪੰਜ ਚਾਰ ਚਾਰ ਗੱਡੀਆਂ ਹੋਰ ਲਾ ਲਈਆਂ ਪਿੱਛੇ, ਕਦੇ ਇੱਧਰ ਨੂੰ ਲੰਘੇ, ਕਦੇ ਉੱਧਰ ਨੂੰ ਲੰਘੇ।
ਨਸ਼ਾ ਦੇਖੋ ਹੁਣ ਹਰ ਇੱਕ ਪਿੰਡ ਦੇ ਵਿੱਚ ਪਹੁੰਚ ਚੁੱਕਿਆ, ਨਸ਼ੇ ਨੂੰ ਕੋਈ ਠੱਲ ਨਹੀਂ ਪਈ। ਭਗਵੰਤ ਮਾਨ ਸਰਕਾਰ ਇਹ ਕਹਿੰਦੀ ਸੀ ਵੀ ਅਸੀਂ ਨਸ਼ੇ ਨੂੰ ਠੱਲ ਪਾ ਲਾਂਗੇ, ਮੇਰੇ ਹਿਸਾਬ ਦੇ ਨਾਲ 0% ਹੋਇਆ।
ਆ ਕੈਪਸੂਲ ਜੇ ਮਿਲਦੇ ਨੇ ਪ੍ਰੈਗਾ, ਖਾ ਖਾ ਕੇ ਫਿਰੀ ਜਾਂਦੇ ਨੇ, ਬੁਰੇ ਹਾਲ, ਚੋਰੀਆਂ। ਕੱਲ ਸਾਡੇ 10 ਮੋਟਰਾਂ ਦੀਆਂ ਤਾਰਾਂ ਵੱਢੀਆਂ ਗਈਆਂ।
ਉਸ ਦਾ ਤਾਂ ਫਾਇਦਾ ਹੀ ਹੈ ਜੀ, ਉਹ ਤਾਂ ਪਹਿਲਾਂ ਬਜ਼ੁਰਗ ਖਾਂਦੇ ਤੇ ਅਸੀਂ ਤਾਂ ਸੁਣਦੇ ਹਾਂ ਵੀ ਕਹਿੰਦੇ ਖਾਣੀ ਚੰਗੀ ਹੈ ਜੀ, ਮਤਲਬ ਕਿ ਕਾਰਡ ਲਾ ਲਿਆ, ਕੰਮ ਬੰਦਾ ਲੱਗਿਆ ਰਹਿੰਦਾ।
ਕਾਂਗਰਸ ਤੋਂ ਲੋਕ ਦੁਖੀ ਹੋ ਗਏ, ਦੁਖੀ ਹੋ ਗਏ ਬਾਦਲ ਸਰਕਾਰ ਤੋਂ। ਬਦਲਾਅ ਲਿਆਂਦਾ ਤਾਂ ਭਗਵੰਤ ਮਾਨ ਦੀ ਸਰਕਾਰ ਆਈ, ਆਮ ਆਦਮੀ ਸਰਕਾਰ ਆਉਣ ਦੇ ਨਾਲ ਦੇਖੋ ਆਮ ਬਾਦਲ ਤੋਂ ਕਾਂਗਰਸ ਤੋਂ ਇਹਨਾਂ ਨੇ ਨੌਕਰੀਆਂ ਵੱਧ ਦੇ ਦਿੱਤੀਆਂ।
ਪ੍ਰੋਗਰਾਮ raunak sathan di ਤਹਿਤ ਅੱਜ ਅਸੀਂ ਪਹੁੰਚੇ ਹਾਂ ਪਿੰਡ ਬੈਬਲਪੁਰ ਦੇ ਵਿੱਚ, ਜਿੱਥੇ sath ਵਿੱਚ ਖੂਬ ਰੌਣਕਾਂ ਲੱਗੀਆਂ ਹੋਈਆਂ ਨੇ। ਬਜ਼ੁਰਗ ਨੇ ਜਿਹੜੇ ਇੱਥੇ ਬੈਠੇ ਗੱਲਾਂ ਬਾਤਾਂ ਕਰ ਰਹੇ ਸੀ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਹੁਣ ਤੱਕ 3 ਸਾਲਾਂ ਦੇ ਮਾਨ ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਨੇ ਤੇ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਕੋਈ ਫਰਕ ਨਜ਼ਰ ਆਇਆ, ਇਹਨਾਂ ਦੇ ਮੁੱਦੇ ਕੀ ਨੇ, ਸਮੱਸਿਆਵਾਂ ਕੀ ਨੇ, ਕਿਹੜੇ ਵੱਡੇ ਮੁੱਦੇ ਲੱਗਦੇ ਨੇ ਇਸ ਵਕਤ ਪੰਜਾਬ ਦੇ ਵਿੱਚ ਸਮੱਸਿਆਵਾਂ ਨੇ ਜਿਹੜੀਆਂ, ਇਹਨਾਂ ਦਾ ਜ਼ਿਕਰ ਕਰਨਾ ਚਾਹਣਗੇ, ਗੱਲਬਾਤ ਕਰਾਂਗੇ। ਕੀ ਨਾਮ ਆ ਭਾਜੀ?
ਜਸਪਾਲ ਸਿੰਘ ਜੀ।
ਪਿਛਲੀਆਂ ਸਰਕਾਰਾਂ ਵੀ ਦੇਖੀਆਂ, ਹੁਣ ਵੀ ਦੇਖ ਰਹੇ ਹੋ, ਕੋਈ ਫਰਕ ਨਜ਼ਰ ਆਇਆ?
ਨਹੀਂ ਵੀਰ ਜੀ, ਕੋਈ ਜ਼ਿਆਦਾ ਫਰਕ ਨਹੀਂ ਹੈਗਾ ਜੀ। ਕੰਮ ਤਾਂ ਉੱਥੇ ਉੱਥੇ ਉਨੇ ਹੀ ਖੜੇ ਨੇ ਵੀਰ ਜੀ, ਸਾਰਾ ਕੰਮ ਉੱਥੇ ਹੀ ਖੜਾ ਜੀ, ਉਹੀ ਸਭ ਕੁਝ ਉਹੀ ਗੱਲਬਾਤ ਹੈ ਜੀ, ਕੋਈ ਫਰਕ ਨਹੀਂ ਹੈਗਾ, ਕੋਈ ਵਿਕਾਸ ਨਹੀਂ ਹੋਇਆ ਜੀ, ਸਾਰਾ ਕੰਮ ਉੱਦਾਂ ਦਾ ਉੱਦਾਂ ਹੀ ਹੈ ਜੀ। ਹਾਂਜੀ।
ਮਤਲਬ ਕੋਈ ਵੀ ਉਹਨਾਂ ਨੂੰ ਵੱਖਰੀ ਚੀਜ਼ ਨਹੀਂ ਕੀਤੀ ਹੈਗੀ ਵੀ ਜਿਹੜੀ ਤੁਸੀਂ ਕਹਿ ਸਕੋ?
ਨਹੀਂ ਸਰ, ਦੇਖੋ ਨਸ਼ਾ ਵੀ ਉਨਾ ਹੀ ਹੈ ਜੀ, ਬੇਰੁਜ਼ਗਾਰੀ ਵੀ ਉਨੀ ਓ ਹੈ ਜੀ, ਕੋਈ ਕਿਸੇ ਨੂੰ ਸਰਕਾਰੀ ਸਕੀਮ ਨਹੀਂ ਮਿਲ ਰਹੀ ਹੈਗੀ ਜੀ, ਉਹੀ ਗੱਲਾਂ ਬਾਤਾਂ ਨੇ। ਨਹੀਂ ਜੀ ਨਹੀਂ, ਕਿਸੇ ਨੂੰ ਵੀ ਨਹੀਂ ਮਿਲੀ।
ਬੱਚੇ ਹੈਗੇ ਨੇ ਪੜ੍ਹੇ ਲਿਖੇ?
ਬਥੇਰੇ ਨੇ ਜੀ ਬੱਚੇ ਪੜ੍ਹੇ ਲਿਖੇ ਨੇ।
ਕਿ ਬਾਹਰ ਜਾ ਰਹੇ ਆ?
ਸਾਰੇ ਬਾਹਰ ਜੀ। ਸਾਡਾ ਪਿੰਡ ਵੀ ਖਾਲੀ ਹੋਣ ਤੇ ਆਇਆ ਵਾ ਜੀ, ਆਹ ਨਾਲ ਲੱਗਵਾਂ ਪਿੰਡ ਆ ਖਿਦਰਪੁਰ, ਇਹ ਜਮੀ ਖਾਲੀ ਹੋ ਗਿਆ ਜੀ। ਇੱਥੇ ਤਾਂ ਕੰਮ ਹੈ ਨਹੀਂ ਗਾ ਜੀ ਹੁਣ ਇਸ ਟਾਈਮ।
ਤੇ ਬਾਬਾ ਜੀ ਕਿਵੇਂ ਦੇਖਦੇ ਹੋ, ਪਹਿਲਾਂ ਪ੍ਰਕਾਸ਼ ਬਾਦਲ ਨੂੰ ਵੀ ਦੇਖਿਆ, ਕੈਪਟਨ ਨੂੰ ਵੀ ਦੇਖਿਆ, ਚੰਨੀ ਨੂੰ ਵੀ ਦੇਖਿਆ ਤੇ ਭਗਵੰਤ ਮਾਨ ਨੂੰ ਵੀ, ਕਿਹੜਾ ਠੀਕ ਲੱਗਿਆ ਮੁੱਖ ਮੰਤਰੀ?
ਸਾਨੂੰ ਤਾਂ ਜੀ ਕੋਈ ਵੀ ਠੀਕ ਨਹੀਂ ਲੱਗਿਆ ਨਾ ਜੀ।
ਉਹ ਕਿਉਂ?
ਪਹਿਲੀ ਤੋਂ ਹੀ ਇਹਨਾਂ ਨੇ ਇਹੀ ਗੰਦ ਖਿਲਾਰ ਕੇ ਰੱਖਿਆ, ਕੋਈ ਬੀਹੀ ਨਹੀਂ, ਕੋਈ ਨਾਲੀ ਨਹੀਂ, ਕੋਈ ਕਿਸੇ ਤਰ੍ਹਾਂ ਨਾਲ ਕੋਈ ਸਫਾਈ ਨਹੀਂ ਹੈਗੀ ਇੱਥੇ। ਬੱਚੇ ਬੇਰੁਜ਼ਗਾਰ ਇੰਨੇ ਫਿਰਦੇ ਨੇ ਅਜੇ ਵੀ, BA ਪੜ੍ਹੇ ਹੋਏ, MA ਪਾਸ, ਕਿਸੇ ਨੂੰ ਕੋਈ ਨਹੀਂ ਪੁੱਛਦਾ ਹੈਗਾ। ਦਰਖਾਸਤਾਂ ਦੇ ਦੇ ਕੇ ਥੱਕ ਲਏ। ਨਿਆਣੇ ਆ ਕੇ ਕਹਿ ਦਿੰਦੇ ਨੇ ਜੀ ਅਸੀਂ ਫਲਾਣੀ ਜਗ੍ਹਾ ਜਾਂਦੇ ਹਾਂ, ਢਿਮਕੀ ਜਗ੍ਹਾ ਜਾਂਦੇ ਹਾਂ, ਉੱਥੇ ਕਰਾ ਕੇ ਆਉਂਦੇ ਹਾਂ, ਅਸੀਂ ਕਾਗਜ਼ ਕਰਾ ਕੇ ਆਉਣਾ, ਉਹ ਕਰਾ ਕੇ ਆਉਣਾ, ਰਸੀਦ ਦੇ ਕੇ ਆਉਣੀ ਆ, ਉਹਨਾਂ ਦੀ ਕੋਈ ਸੁਣਾਈ ਨਹੀਂ ਹੈਗੀ।
ਸਰਕਾਰੀ ਦਫ਼ਤਰਾਂ 'ਚ ਜਾਂਦੇ ਹੋ, ਕੰਮਕਾਰ ਵਧੀਆ ਹੋ ਰਹੇ ਨੇ?
ਕੋਈ ਨਹੀਂ ਹੋ ਰਿਹਾ ਜੀ ਉੱਥੇ ਵੀ।
ਪੈਸੇ ਮੰਗਦੇ ਨੇ?
ਪੈਸੇ ਮੰਗਦੇ ਨੇ।
ਦੇਣੇ ਪੈਂਦੇ ਨੇ ਕਿ ਸ਼ਿਕਾਇਤ ਕਰਦੇ ਹੋ ਫਿਰ?
ਨਾ, ਅਸੀਂ ਸ਼ਿਕਾਇਤ ਸਕੂਤ ਕਿਸੇ ਦੀ ਨਹੀਂ ਕਰੀ। ਅਸੀਂ ਪੈਸੇ ਦਈਏ ਕਿੱਥੋਂ? ਜੇ ਸਾਡੇ ਕੋਲ ਹੋਣ ਕਮਾਈ ਦੇ ਤਾਂ ਦੇ ਦਈਏ। ਹਾਂ, ਕਿਤੇ 500-400 ਰੁਪਈਆ ਲੱਗਦਾ ਹੁੰਦਾ, ਉੱਥੇ ਦੇ ਵੀ ਦੇਈਦਾ। ਜਿੱਥੇ ਹੁਣ 20-20, 30-30 ਹਜ਼ਾਰ ਰੁਪਈਆ, 50-50 ਹਜ਼ਾਰ ਰੁਪਈਆ ਮੰਗਦੇ ਨੇ, ਉੱਥੇ ਕਿੱਥੇ ਦੇ ਦਾਂਗੇ ਪੈਸੇ? ਪਹਿਲੇ ਹੀ ਗਰੀਬ ਆ। ਇਹੋ ਜਿਹੀਆਂ ਗੱਲਾਂ ਨੇ।
ਪ੍ਰਕਾਸ਼ ਬਾਦਲ ਵੇਲੇ ਠੀਕ ਸੀ ਕੰਮ ਕਿ ਉਦੋਂ ਵੀ ਆਹੀ ਸੀ?
ਉਦੋਂ ਵੀ ਇਹੋ ਹੀ ਕੁੱਤਖਾਨਾ ਸੀਗਾ। ਉਹ ਆ ਕਰ ਗਿਆ ਸੀ ਥੋੜ੍ਹਾ ਜਿਹਾ, ਕਣਕ ਕੁਣਕ ਦੀ ਲਵਾ ਗਿਆ ਵੀ, ਉਦੋਂ ਬਾਅਦ 'ਚ ਇਹੀ ਗੰਦ ਫੇਰ ਆ। ਉਹਨਾਂ ਨੇ ਜਿੱਥੇ ਸਾਲੀ 15 ਕਿਲੋ ਦਿੰਦੇ ਤੇ 5 ਕਿਲੋ ਇਹਨਾਂ ਨੇ ਕਰਤੀ ਮੁੜ ਕੇ, ਉਹ ਵੀ ਨਹੀਂ ਆਉਂਦੀ।
ਅੱਛਾ, ਆਉਂਦੀ ਨਹੀਂ?
ਆਉਂਦੀ ਨਹੀਂ ਉਹ ਵੀ। ਉਹ ਵੀ 3-3 ਮਹੀਨੇ ਨਹੀਂ ਆਉਂਦੀ, 3 ਮਹੀਨੇ ਮਗਰੋਂ ਆਈ, ਉਹੀ 5 ਕਿਲੋ ਆਉਣੀ ਆ, ਉਦੋਂ ਕੀ ਕਰਾਂਗੇ?
ਨੌਜਵਾਨ ਵੀ ਮੌਜੂਦ ਨੇ। ਕੀ ਨਾਮ ਹੈ ਵੀਰੇ?
ਰਣਜੀਤ ਸਿੰਘ ਵੀਰੇ।
ਕੀ ਸਮੱਸਿਆ ਲੱਗਦੀ ਤੁਹਾਨੂੰ ਹੁਣ ਨਵੀਂ ਸਰਕਾਰ ਦੇ ਵਿੱਚ?
ਸਮੱਸਿਆ ਹੀ ਸਮੱਸਿਆਵਾਂ ਨੇ, ਇਹ ਆਪਣੇ ਤੁੱਕੇ ਦੇਖਦੇ ਨੇ, ਆਪਣੇ ਲੋਟ ਕਰਦੇ ਨੇ। ਹੁਣ ਜਿੰਨੇ ਵੀ ਚਲੋ bhagwant mann ਸਾਹਿਬ ਦੇ ਨਾਲ ਆ, ਉਹਦੇ ਕੋਈ ਲੱਗੇ ਜਿਹੜੇ ਨਵੇਂ ਨੇ ਹੁਣ ਇਹ ਸਾਰੇ MLA ਆਪਦਾ ਆਪਦਾ ਸੋਚਦੇ ਨੇ। ਕੋਈ ਜੇ ਉਹਦੇ ਨਾਲ ਲੱਗ ਕੇ ਮਾੜਾ ਮੋਟਾ ਕਰਵਾ ਦੇਣ ਤਾਂ ਤਾਂ ਚੱਲੇ। ਸਾਰੇ ਆਪਦਾ ਆਪਦਾ ਦੇਖਦੇ ਨੇ, ਗੱਡੀਆਂ ਲੈ ਲਈਆਂ ਜੀ ਨਾਲ, ਪੰਜ ਚਾਰ ਚਾਰ ਗੱਡੀਆਂ ਹੋਰ ਲਾ ਲਈਆਂ ਪਿੱਛੇ, ਕਦੇ ਇੱਧਰ ਨੂੰ ਲੰਘੇ, ਕਦੇ ਉੱਧਰ ਨੂੰ ਲੰਘੇ, ਵਾਹ ਕੰਮ ਚੱਲੀ ਜਾਂਦਾ ਪਿੰਡਾਂ 'ਚ। ਇੱਕ ਨੇ ਫਿਰੀ ਜਾਂਦੇ ਨੇ, ਕੋਈ ਹੱਲ ਨਹੀਂ ਹੁੰਦਾ ਹੈਗਾ। ਆਹ ਸਾਰਾ ਦੇਖੋ ਪਿੰਡ 'ਚ ਕਿਵੇਂ ਗੰਦ ਪਿਆ ਹੋਇਆ। ਜਮਾਂਦਾਰ ਆ ਵਿਚਾਰਾ ਸਾਡੇ ਪਿੰਡ ਦਾ, ਉਹਨੂੰ 8-9 ਮਹੀਨਿਆਂ ਦੀ ਉਹਦੀ ਤਨਖਾਹ ਰੁਕੀ ਹੋਈ ਆ। ਜੇ ਸਰਪੰਚ ਲਵੇ ਜਾਂਦਾ ਵਿਚਾਰਾ, ਉਹ ਕਹਿੰਦਾ ਮੇਰੇ ਹੱਥ 'ਚ ਨਹੀਂ ਹੁਣ ਕੁਛ। ਜੇ ਕਿਸੇ ਲਵੇ, ਉਹ ਕਹਿੰਦਾ ਮੇਰੇ ਹੱਥ 'ਚ ਨਹੀਂ ਹੁਣ। ਗੰਦ ਪਿਆ ਪਿਆ ਪਿੰਡ 'ਚ, ਕੋਈ ਨਹੀਂ ਦੇਖਦਾ ਵੀਰੇ ਕੁਛ, ਸਾਰਾ ਇੱਕ ਨੇ ਬੁਰਾ ਹਾਲ ਆ ਸਰਕਾਰਾਂ ਦਾ। ਔਖਾ।
ਪੰਚਾਇਤੀ ਚੋਣਾਂ ਫੇਰ ਆ ਰਹੀਆਂ ਨੇ ਅੱਗੇ, ਉਰੇ ਸਰਬਸੰਮਤੀ ਹੁੰਦੀ ਹੈ ਕਿ?
ਨਹੀਂ ਨਹੀਂ ਵੀਰੇ, ਉਰੇ ਦਾ ਪੂਰਾ ਇੱਟੋ ਕੁੱਤੇ ਦਾ ਉਹ ਚੱਲਦਾ। ਪਿਛਲੀ ਵਾਰ ਤਾਂ ਸਰਬਸੰਮਤੀ ਹੋ ਗਈ ਸੀ, ਪਰ ਉਹ ਸਰਪੰਚ ਨੇ ਕੋਈ ਐਡਾ ਸਾਥ ਕਰਿਆ ਨਹੀਂ ਹੈਗਾ। ਜਿਹੜੇ ਹਿਸਾਬ ਨਾਲ ਉਹ ਬਣਵਾਇਆ ਸੀ ਨਾ, ਉਹ ਹਿਸਾਬ ਨਾਲ ਤੜ 'ਚ ਉਹਨੇ ਕੰਮ ਕਰਿਆ ਨਹੀਂ ਗਾ। ਹੁਣ ਤਾਂ ਇੱਥੇ ਬਹੁਤ ਖੜੇ ਹੋ ਰਹੇ ਨੇ, ਬਹੁਤ ਨੇ ਤੀਆਂ ਬਣਵਾਈਆਂ ਨੇ। ਇੱਕ ਨੇ ਜਿਹਨੇ ਖੜਨਾ, 4-5 ਵਾਰ ਤੀਆਂ ਬਣਵਾਤੀਆਂ ਉਹਨਾਂ ਨੇ, ਉਹ ਸਾਰੀਆਂ ਆਪਣੀਆਂ ਵੋਟਾਂ ਬਣਵਾ ਰਹੇ ਨੇ ਹੁਣ। ਉਰੇ ਪੂਰੀਆਂ ਚੱਲਣਾ ਪਿਆ ਇੱਟ ਕੁੱਤੇ ਦਾ ਵੀਰੇ, ਵੋਟਾਂ ਦਾ ਤਾਂ ਬੁਰਾ ਹਾਲ ਆ ਐਤਕੀ। ਅਸੀਂ ਵੀ ਕਹਿੰਦੇ ਹਾਂ ਕੋਈ ਵਧੀਆ ਬਣੇ ਯਾਰ, ਅਸੀਂ ਵੀ ਨਾਲ ਸਾਥ ਦੇਵਾਂਗੇ ਉਹਦਾ। ਪਹਿਲਾਂ ਪਤਾ ਲੱਗ ਗਿਆ ਸਾਨੂੰ ਬੰਦਾ, ਹੁਣ ਉਹਦਾ ਸਾਥ ਦੇਣਾ ਅਸੀਂ। ਵਧੀਆ ਬੰਦਾ ਉਹ, ਕੰਮ ਕਰਨ ਨੂੰ ਜਿੱਧਰ ਨੂੰ ਕਹਿੰਦੇ ਉੱਧਰ ਨੂੰ ਹੱਥ ਪਾ ਲੈਂਦਾ, ਉਹ ਮੰਨਦਾ ਏ। ਚਲੋ ਆਹ ਸਰਪੰਚ ਸੀ ਜਿਹੜੇ ਸਾਹਿਬ, ਸਰਪੰਚ ਸਾਹਿਬ ਪਹਿਲਾਂ ਇਹ ਤਾਂ ਕਹਿੰਦਾ ਆਏ ਹੱਥ ਬੰਨ੍ਹ ਦਿੰਦੇ ਸੀ। ਕੀ ਕਰੀਏ ਇਹਨਾਂ ਦਾ ਦੱਸੋ, ਕੋਈ ਉਹ ਨਹੀਂ ਹੈਗੇ, ਇਹ ਔਖਾ ਵੀਰੇ।
ਇੱਕ ਜਿਵੇਂ ਨਸ਼ੇ ਦੀ ਸਮੱਸਿਆ ਵੀ ਚੱਲ ਰਹੀ ਹੈ ਪੰਜਾਬ ਦੇ ਵਿੱਚ, ਕਿ ਤੁਸੀਂ ਕੀ ਮੰਨਦੇ ਹੋ ਹੱਲ ਕੀ ਹੈ?
ਬਹੁਤ ਜ਼ਿਆਦਾ ਵੀਰੇ।
ਜਿਵੇਂ ਕਹਿੰਦੇ ਵੀ ਪਹਿਲਾਂ ਪੋਸਤ ਦੀ ਖੇਤੀ ਹੁੰਦੀ ਹੁੰਦੀ ਸੀ, ਉਹ ਠੀਕ ਹੈ ਜੇ ਹੋਵੇ?
ਉਹ ਠੀਕ ਆ ਵੀਰੇ, ਜੇ ਉਹ ਫੀਮ ਭੁੱਕੀ ਦੇ ਠੇਕੇ ਖੁੱਲ੍ਹ ਜਾਣ ਪੰਜਾਬ ਬਚ ਜੂਗਾ ਆਪਣਾ, ਨਹੀਂ ਤਾਂ ਉਰੇ ਨਵੀਂ ਮੰਡੀਰ ਆ, ਆਹ ਕੈਪਸੂਲ ਜੇ ਮਿਲਦੇ ਨੇ ਪ੍ਰੈਗਾ, ਖਾ ਖਾ ਕੇ ਫਿਰੀ ਜਾਂਦੇ ਨੇ, ਬੁਰੇ ਹਾਲ, ਚੋਰੀਆਂ ਆ। ਕੱਲ੍ਹ ਸਾਡੇ 10 ਮੋਟਰਾਂ ਦੀਆਂ ਤਾਰਾਂ ਵੱਢੀਆਂ ਗਈਆਂ, ਜੋੜ ਲਾਉਣ ਨੂੰ ਵੀ ਨਹੀਂ ਛੱਡਿਆ ਹੈਗਾ, ਇੰਨਾ ਬੁਰਾ ਹਾਲ ਆ। 10 ਮੋਟਰਾਂ ਵੱਢਤੀਆਂ ਇੱਧਰ ਕੱਲ੍ਹ ਨਸ਼ੇ ਕਰਕੇ ਨੇ ਵੀਰੇ, ਹੋਰ ਕੀ ਚੱਕਰ ਆ। ਉਹ ਬਹੁਤ ਬੁਰਾ ਹਾਲ ਆ ਨਸ਼ੇ ਵਾਲਾ, ਨਵੀਂ ਮੰਡੀਰ ਦਾ ਤਾਂ ਜ਼ਿਆਦਾ ਹੀ ਆ, ਬਹੁਤ ਜ਼ਿਆਦਾ। ਕੋਈ ਟੀਕੇ ਲਾਉਂਦਾ, ਕਿਤੇ ਕੁਛ ਕਰਦੇ ਨੇ, ਵਿੱਚੇ ਮਰ ਜਾਂਦੇ ਨੇ। ਆਹ ਸਾਡੇ ਮੜੀਆਂ 'ਚ ਬਹੁਤ ਆਉਂਦੇ ਨੇ ਲਾਉਣ, ਕਈ ਵਾਰ ਜੇ ਸਾਨੂੰ ਦਿਖੇ ਅਸੀਂ ਭਜਾਉਂਦੇ ਹਾਂ ਫਿਰ ਡੰਡੇ ਲੈ ਕੇ। ਹੁਣ ਇੱਥੇ ਤਾਂ ਚਲੋ ਬਚਾਅ ਆ, ਪਰ ਔਖਾ ਵੀਰੇ। ਹਾਂ, ਧੰਨਵਾਦ ਜੀ।
ਬਾਬਾ ਜੀ, ਕੀ ਨਾਮ ਹੈ?
ਗੁਰਚਰਨ ਸਿੰਘ।
ਹੁਣ ਤੱਕ ਕਈ ਸਰਕਾਰਾਂ ਦੇਖੀਆਂ ਨੇ, ਹੁਣ ਕਿੰਨਾ ਕੁ ਫਰਕ ਮਹਿਸੂਸ ਕਰਦੇ ਹੋ? ਕੋਈ ਰਾਹਤ ਮਿਲੀ ਹੈ ਹੁਣ ਨਵੀਂ ਸਰਕਾਰ ਤੋਂ?
ਕੋਈ ਰਾਹਤ ਨਹੀਂ ਮਿਲੀ। ਹੁਣ ਆਹ ਮੁੰਡੇ BA ਪੜ੍ਹੇ ਫਿਰਦੇ ਨੇ, ਉਹ ਵੀ ਬੇਰੁਜ਼ਗਾਰ ਤੇ ਨੇ, ਕੋਈ ਦੁਕਾਨ ਤੇ ਲੱਗਿਆ ਹੋਇਆ, ਕੋਈ ਵਿਹਲੇ ਫਿਰਦਾ। ਦੱਸ ਕੀ ਸਰਕਾਰਾਂ ਨੂੰ ਕਰੂ ਇੱਥੇ? ਹਾਲੇ ਜਿਹੜੀਆਂ ਪਹਿਲਾਂ ਤੇ ਸਰਕਾਰਾਂ ਉਹ ਮਾੜੀਆਂ ਮੋਟੀਆਂ ਕਰਦੀਆਂ ਵੀ ਤੀ, ਇਹਨਾਂ ਨੇ ਤਾਂ ਕੁਝ ਵੀ ਨਹੀਂ ਕਰਿਆ।
Bhagwant mann ਕਹਿੰਦੇ ਵੀ ਨੌਕਰੀਆਂ ਬੜੀਆਂ ਦੇ ਦਿੱਤੀਆਂ ਸਰਕਾਰੀ।
ਨਾ, ਇੱਥੇ ਤਾਂ ਸਾਡੇ ਪਿੰਡ ਦਾ ਕੋਈ ਨਹੀਂ ਨੌਕਰੀ ਦਿੱਤੀ ਕਿਸੇ ਨੂੰ ਵੀ ਨਹੀਂ। ਕੋਈ ਕਹਾ ਦੇ ਵੀ ਪਿੰਡ 'ਚ ਵੀ ਨੌਕਰੀ ਮਿਲੀ ਆ, ਨਾ ਕੋਈ ਨੌਕਰੀ ਨਹੀਂ।
ਹੋਰ ਕੋਈ ਸਮੱਸਿਆ ਉਰੇ?
ਸਮੱਸਿਆ ਸਾਰੀਆਂ ਨੇ। ਟੋਬੇ।
ਤੁਸੀਂ ਕੰਮ ਕਾਰ ਕਰਦੇ ਹੋ?
ਦਿਹਾੜੀ ਜੁੱਤਾ ਜੀ।
ਮਿਲ ਜਾਂਦਾ ਕੰਮ?
ਮਿਲ ਜਾਂਦਾ, ਕਦੇ ਵਿਹਲੇ ਆਈ, ਹੁਣ ਵਿਹਲੇ ਆ, ਦਿਹਾੜੀ ਕਦੇ ਆ ਜਾਂਦੀ ਹੈ ਕਦੇ ਨਹੀਂ। ਹੋਰ ਦੱਸੋ ਜੀ। ਹਾਂ ਜੀ।
ਤੁਹਾਡੇ ਕੋਲ ਆ ਰਹੇ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਪਾਲ ਸਿੰਘ ਹੈ ਜੀ, ਪਿੰਡ ਬਹਿਬਲਪੁਰ। ਬਾਈ ਜੀ, ਨੌਕਰੀ ਨੌਜਵਾਨ ਮੁੰਡੇ ਬੇਰੁਜ਼ਗਾਰ ਫਿਰਦੇ ਨੇ ਜਿਨ੍ਹਾਂ ਦਾ 6-6 ਫੁੱਟ ਕੱਦ ਆ। ਇੱਕ ਸਾਡੇ ਪਿੰਡ ਦੀ ਮੇਨ ਸਮੱਸਿਆ ਨਾਲਿਆਂ ਦੀ ਗੰਦਗੀ ਨਹੀਂ ਜਾਂਦੀ, ਟੋਬੇ ਦਾ ਬੁਰਾ ਹਾਲ ਹੈ, ਟੋਬਾ ਚੱਕ ਕੇ ਚਰਾਨ ਜਾਣਾ ਚਾਹੀਦਾ, ਮਤਲਬ ਕਿ ਬਹੁਤ ਸਮੱਸਿਆ ਨੇ। ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ, ਨਾਲੇ ਭਰੇ ਪਏ ਨੇ, ਸੁੰਡ ਚੱਲਦੇ ਨੇ। ਇਹ ਪਰਮਾਤਮਾ ਜਾਣਦਾ ਵੀ ਕੌਣ ਖਾਂਦਾ ਕੌਣ ਨਹੀਂ। ਜਿਹੜੀ bhagwant mann ਨੇ ਇੱਕ ਗੱਲ ਮਾਫ ਵਧੀਆ ਕਰੀ ਹੈ, ਜਿਹੜੇ 300 ਯੂਨਿਟ ਮਾਫ ਕਰੀ ਆ, ਬਾਕੀ ਉਹਨੂੰ ਹੋਰ ਵੀ ਸੋਚਣਾ ਚਾਹੀਦਾ ਦੁਨੀਆਦਾਰੀ ਬਾਰੇ।
ਬਿੱਲ ਉੱਪਰ ਆ ਜਾਂਦਾ ਕਿ ਬਚ ਜਾਂਦਾ ਕੰਮ?
ਨਹੀਂ, ਜਿਹੜਾ ਜ਼ਿਆਦਾ ਚਲਾਊ ਉਹ ਤਾਂ ਫਿਰ ਵੱਧ ਆਊਗਾ ਜੀ ਬਿੱਲ। bhagwant mann ਨੇ ਜਿਹੜੀ ਆਪਦੀ ਜਗ੍ਹਾ ਤੇ ਆਇਆ ਉਹਨੇ ਖੈਰ ਠੀਕ ਕਰਿਆ, ਨੌਕਰੀਆਂ ਦੇਣੀਆਂ ਚਾਹੀਦੀਆਂ ਨੇ, ਨਵੀਂ ਭਰਤੀ ਹੋ ਰਹੀ ਆ। ਮੇਰਾ ਖੁਦ ਮੁੰਡਾ 13ਵੀਂ 'ਚ ਪੜ੍ਹਦਾ, 6 ਫੁੱਟ ਲੰਬਾ, ਬੇਰੁਜ਼ਗਾਰ ਫਿਰਦਾ। ਅਸੀਂ ਦਿਹਾੜੀ ਦੱਪੇ ਵਾਲੇ ਬੰਦੇ ਆ, ਦਿਹਾੜੀ ਕਰਕੇ ਖਾਣ ਵਾਲੇ ਆ। ਸਾਡੇ ਪਿੰਡ ਦਾ ਸੋਥਾ, ਕੋਈ ਇਹੀ ਜਿਹੀ ਗੱਲ ਨਹੀਂ ਹੈਗੀ ਬਾਈ ਜੀ। ਹਾਂ ਜੀ।
ਨਹੀਂ, ਜਿਵੇਂ ਤੁਸੀਂ ਕਹਿ ਰਹੇ ਹੋ, ਉਹ ਕਹਿੰਦੇ ਨੌਕਰੀਆਂ ਦੇ ਰਹੇ ਆ, ਤੇ ਫਿਰ ਮਿਲੀ ਕਿਹਨੂੰ ਆ ਪਿੰਡ ਚੋਂ?
ਪਿੰਡ 'ਚ ਹਾਲੇ ਕਿਸੇ ਨੂੰ ਨਹੀਂ ਮਿਲੀ ਜੀ, ਪਹਿਲਾਂ ਦੀਆਂ ਮਿਲੀਆਂ ਵੀ ਨੇ, ਹੋਰ ਕਿਸੇ ਨੂੰ ਨਹੀਂ ਮਿਲੀ।
ਸਰਕਾਰੀ ਨੌਕਰੀ ਤਾਂ
ਨਸ਼ੇ ਦੀ ਸਮੱਸਿਆ ਹੈਗੀ ਆ ਉਰੇ?
ਹੈ ਜੀ, ਨਸ਼ੇ ਦੀ ਸਮੱਸਿਆ ਤਾਂ ਜੀ ਹੁਣ ਇੱਥੇ ਦੇਖਦੇ ਹਾਂ ਰਾਤਾਂ ਨੂੰ ਲੋਕ ਚਿੱਟਾ ਲਾਉਂਦੇ ਨੇ, ਬੁਰਾ ਹਾਲ ਹੋ ਰਿਹਾ, ਦੁਨੀਆ ਮਰ ਰਹੀ ਹੈ ਜੀ।
ਇਹਦਾ ਹੱਲ ਕੀ ਹੈ? ਜਿਹੜੇ aam admi party ਦੇ ਐਮਐਲਏ ਸੀ, ਉਹਨਾਂ ਨੇ ਵਿਧਾਨ ਸਭਾ 'ਚ ਕਿਹਾ ਸੀ ਕਿ ਪੰਜਾਬ 'ਚ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ, ਭੁੱਕੀ ਅਫੀਮ ਦੀ।
ਹੋਣੀ ਚਾਹੀਦੀ ਹੈ ਬਾਈ ਜੀ, ਉਹ ਤਾਂ ਬਹੁਤ ਵਧੀਆ, ਜੇ ਪੋਸਟ ਹੋਊਗੀ ਤਾਂ ਨੌਜਵਾਨ ਪੀੜ੍ਹੀ ਬਚ ਜੂ, ਨੌਜਵਾਨ ਪੀੜ੍ਹੀ ਬਚ ਜੂਗੀ ਜੇ ਪੋਸਤ ਦੀ ਖੇਤੀ ਹੋਊਗੀ ਤਾਂ ਇਹ ਤਾਂ ਬਹੁਤ ਚੰਗੀ ਗੱਲ ਹੈ ਜੀ। ਚਿੱਟੇ ਨਾਲੋਂ ਤਾਂ ਠੀਕ ਹੈ ਜੀ ਇਹ, ਪਰ ਪਹਿਲਾਂ ਪੁਰਾਣੇ ਬਜ਼ੁਰਗ ਖਾਂਦੇ ਸੀਗੇ ਜੀ, ਇਹ ਕੰਮ ਕਰਦੇ ਸੀ। ਹੁਣ ਇੰਨੀਆਂ ਜ਼ਮੀਨਾਂ ਜਾਇਦਾਦਾਂ ਖੁੱਲ੍ਹੀਆਂ ਹੈ ਨਹੀਂ ਜੀ, ਦਿਹਾੜੀ ਕਰਕੇ ਖਾਣ ਵਾਲੇ ਬੰਦੇ ਆ ਸਾਰੇ। ਜ਼ਮੀਨਾਂ ਜਾਇਦਾਦਾਂ ਜੇ ਤਾਂ ਖੁੱਲ੍ਹੀਆਂ ਹੋਣ ਫਿਰ ਤਾਂ ਬੜੀ ਗੱਲ ਵਧੀਆ ਜੀ।
ਕਾਹਦਾ ਜੀ?
ਪੋਸਟ ਦਾ।
ਪੋਸਟ ਦਾ ਤਾਂ ਫਾਇਦਾ ਹੀ ਹੈ ਜੀ, ਉਹ ਤਾਂ ਪਹਿਲਾਂ ਬਜ਼ੁਰਗ ਖਾਂਦੇ ਤੇ ਅਸੀਂ ਤਾਂ ਸੁਣਦੇ ਹਾਂ ਵੀ ਕਹਿੰਦੇ ਖਾਣੀ ਚੰਗੀ ਹੈ ਜੀ, ਮਤਲਬ ਕਿ ਕਾਰਡ ਲਾ ਲਿਆ, ਕੰਮ ਬੰਦਾ ਲੱਗਿਆ ਰਹਿੰਦਾ।
ਕਹਿੰਦੇ ਉਮਰ ਵੱਧਦੀ ਹੈ, ਕੋਈ ਗੱਲ ਹੈ, ਸੱਚ ਹੈਗੀ ਹੈ?
ਇਹ ਸੱਚ ਤਾਂ ਹੈ ਹੀ ਜੀ, ਜਿਹੜਾ ਪੋਸਟ ਖਾਊਗਾ ਉਹਦੀ ਜ਼ਿੰਦਗੀ ਬਣ ਜੂਗੀ। ਪੋਸਟ ਹੋਣੀ ਚਾਹੀਦੀ ਆ, ਪੋਸਟ ਦੀ ਖੇਤੀ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ ਠੇਕੇ ਖੋਲ੍ਹਣੇ ਚਾਹੀਦੇ ਨੇ ਜੀ। ਐਂ ਜਾਣੀ ਸੁਣਦੇ ਆ ਵੀ ਜਿਵੇਂ ਪੋਸਟ ਖਾਣ ਨਾਲ ਬੰਦਾ ਕੰਮ ਲੱਗਿਆ ਰਹਿੰਦਾ, ਪਹਿਲਾਂ ਪੁਰਾਣੇ ਬਜ਼ੁਰਗ ਖਾਂਦੇ ਸੀਗੇ। ਬਾਕੀ ਐਂ ਆ ਵੀ ਜਰਦਾ ਜੁਰਦਾ ਤਾਂ ਹੁਣ ਆਮ ਚੱਲਦੀ ਹੈਗਾ, 10 ਰੁਪਏ ਦੀ ਪੁੜੀ ਆ ਜੀ। ਜਰਦੇ 'ਤੇ ਵੀ ਲਿਖਿਆ ਵਾ ਵੀ ਇਹ ਵੀ ਹਾਨੀਕਾਰਕ ਹੈ, ਤਾਂ ਚੀਜ਼ ਕੋਈ ਚੰਗੀ ਹੈ ਨਹੀਂ ਜਾਣੀ। ਮਤਲਬ ਕਿ ਬਾਈ ਜੀ ਇਹ ਆ ਗੱਲ ਵੀ ਜਿਹੜਾ ਚਿੱਟਾ ਚੁੱਟਾ ਇਹਦੇ ਨਾਲੋਂ ਵਧੀਆ ਪੋਸਟ ਹੀ ਠੀਕ ਆ ਜੀ।
SGPC ਦੀਆਂ ਮੰਨਦੇ ਚੋਣਾਂ ਹੋਣੀਆਂ ਚਾਹੀਦੀਆਂ ਨੇ?
ਇਹ ਸੀ ਵੀ ਜੀ ਮੈਂ ਅੰਗਰੇਜ਼ੀ ਨਹੀਂ ਜਾਣਦਾ ਬਾਈ।
ਸ਼੍ਰੋਮਣੀ ਕਮੇਟੀ ਜੀ, ਗੁਰਦੁਆਰਾ ਕਮੇਟੀ।
ਇਹ ਕਮੇਟੀ ਦੀ ਤਾਂ ਚਲੋ ਇਹ ਤਾਂ ਵੋਟਾਂ ਪੈਂਦੀਆਂ ਹੀ ਨੇ, ਇਹ ਤਾਂ ਪੈਣਗੀਆਂ ਹੀ ਇਹਨੂੰ।
ਕਾਫੀ ਸਾਲ ਹੋ ਗਏ ਪਈਆਂ ਨੇ ਸੀਗੀਆਂ।
ਇਹ ਤਾਂ ਪੈਣਗੀਆਂ ਹੀ ਪੈਣਗੀਆਂ ਬਾਈ ਜੀ, ਇਹਨੂੰ ਤਾਂ ਕੋਈ ਰੋਕ ਵੀ ਨਹੀਂ ਸਕਦਾ ਆਪਾਂ, ਨਾ ਤੁਸੀਂ ਰੋਕ ਸਕਦੇ ਹੋ ਨਾ ਮੈਂ ਰੋਕ ਸਕਦਾ ਜੀ। ਹਾਂ ਜੀ।
ਨਹੀਂ, ਕਈ ਕਹਿੰਦੇ ਨੇ ਵੀ ਜਿਹੜਾ ਬਾਦਲ ਪਰਿਵਾਰ ਨੇ ਕਬਜ਼ਾ ਕੀਤਾ ਹੋਇਆ ਸ਼੍ਰੋਮਣੀ ਕਮੇਟੀ ਤੇ, ਜਿਹੜੇ ਗੁਰਦੁਆਰਿਆਂ ਦੇ ਪ੍ਰਬੰਧ ਹੁੰਦੇ ਨੇ ਵੀ ਉਹ ਅਲੱਗ ਹੋਣਾ ਚਾਹੀਦਾ ਹੈ।
ਇਹ ਤਾਂ ਪੈ ਜਾਣ ਵੋਟਾਂ, ਚੰਗੀ ਗੱਲ ਆ ਬਾਈ ਜੀ, ਵਧੀਆ। ਚਲੋ ਸੁਧਾਰ ਜਾਣੀ ਆਪਦਾ ਗੁਰਦੁਆਰਿਆਂ 'ਚ ਵੀ ਵਧੀਆ, ਜਾਣੀ ਹੁਣ ਗੁਰਦੁਆਰੇ ਵਗ ਜਾਓ 24 ਘੰਟੇ ਲੰਗਰ ਚੱਲਦਾ, ਰੋੜੇਵਾਲ ਵਗ ਜਾਓ, ਝੈਲ ਵਗ ਜਾਓ, ਜਿੱਥੇ ਮਰਜ਼ੀ ਵਗ ਜਾਓ ਜੀ, ਆਲੋਵਾਲ ਵਗ ਜਾਓ, ਇੱਥੇ ਪਿੰਡਾਂ 'ਚ ਦੋਜੀ ਆਉਂਦੇ, ਚਾਹੇ ਘੁੱਟ ਤੋਂ ਤਿੱਪ ਪਾਵੇ। ਸਾਡੇ ਪਿੰਡ ਦਾਨੀ ਬਹੁਤ ਨੇ ਜੀ, ਪਾਉਂਦੇ ਜ਼ਰੂਰ ਨੇ। ਮਤਲਬ ਕਿ ਵੋਟਾਂ ਤਾਂ ਪੈਣੀਆਂ ਚਾਹੀਦੀਆਂ ਨੇ ਜੀ, ਜੇ ਕੋਈ ਸੁਧਾਰ ਹੋਵੇ ਤਾਂ ਚੰਗੀ ਗੱਲ ਆ ਜੀ, ਪਿੰਡ ਦਾ ਵੀ ਹੋਣਾ ਚਾਹੀਦਾ ਨਾ ਜੀ।
ਜਿਹੜੇ ਪਿੱਛੇ ਰਹਿ ਕੇ ਗਏ ਨੇ ਅਕਾਲੀ ਦਲ ਦੀ ਸਰਕਾਰ ਤੇ ਕੈਪਟਨ ਦੀ ਸਰਕਾਰ ਕਾਂਗਰਸ ਦੀ, ਉਹ ਇਹਦੇ ਨਾਲੋਂ ਠੀਕ ਸੀ ਕਿ ਕੰਮ ਉਹ ਵੀ ਐਵੇਂ ਸੀ?
ਬਾਈ ਜੀ ਪਤਾ ਕੀ ਗੱਲ ਆ, ਦੇਖੋ ਉਹ ਆਪਦੀ ਜਗ੍ਹਾ ਹਰੇਕ ਠੀਕ ਹੁੰਦਾ, ਆਪਾਂ ਕਿਸੇ ਨੂੰ ਮੈਂ ਤਾਂ ਦੇਖੇ ਨਹੀਂ ਹੈਗੇ ਜੀ, ਆਪਦੀ ਜਗ੍ਹਾ ਤੇ ਹਰੇਕ ਮਾੜਾ ਨੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਐਵੇਂ ਕਿਸੇ ਨੂੰ ਟਾਂਗਾਂ ਤੜਾਉਣੀਆਂ ਨੇ ਕਿਸੇ ਤੋਂ ਕੀ ਫਾਇਦਾ ਜੀ, ਸਾਰੇ ਠੀਕ ਨੇ। ਬਾਕੀ ਕੰਮ ਹੋਣਾ ਚਾਹੀਦਾ, ਜਿਵੇਂ ਨੌਜਵਾਨ ਕਮੇਟੀ ਆ ਹੁਣ, ਮਤਲਬ ਕਿ ਪੜ੍ਹੇ ਲਿਖੇ ਮੁੰਡੇ ਨੇ, ਇਹੋ ਜਿਹੇ ਨਵੀਂ ਉਮਰ ਦਾ, ਉਹ ਮੁੰਡਾ ਬੋਲਟ 'ਤੇ ਬੈਠਾ ਜੀ, 12-13 ਪੜ੍ਹਿਆ ਵਾ ਉਹ ਮਤਲਬ ਕਿ ਦਿਹਾੜੀ ਦੱਪਾ ਕਰ ਰਿਹਾ ਜੀ, ਕੋਈ ਉਮਰ ਥੋੜ੍ਹਾ ਉਹਦੀ, ਦਿਹਾੜੀ ਨਵੀਂ ਉਮਰ ਹੈ। ਇਹੋ ਜਿਹੇ ਮੁੰਡੇ ਫੌਜ 'ਚ ਜਾਂ ਪੁਲਿਸ 'ਚ ਹੋਣੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਕੀ ਨਾਮ ਹੈ?
ਰਣਧੀਰ ਸਿੰਘ ਹੈ ਬਾਈ।
ਕਿਹੜੀ ਕਿਹੜੀ ਸਰਕਾਰ ਵਧੀਆ ਲੱਗੀ? ਤੁਸੀਂ ਕਈ ਦੇਖ ਲਈ ਹੁਣ ਤੱਕ।
ਸਾਰੀਆਂ ਹੀ ਵਧੀਆ ਨੇ।
ਪਹਿਲੀ ਘੜੀ ਤੋਂ?
ਹਾਂ, ਸਾਰੀਆਂ ਹੀ ਵਧੀਆ ਨੇ, ਆਪੋ ਆਪ ਦਾ ਟਾਈਮ ਲੰਘਾਈ ਜਾਂਦੇ ਨੇ। ਠੀਕ ਹੈ ਜੀ, ਵਧੀਆ, ਇਹ ਵੀ ਮਾੜੀ ਨਹੀਂ ਹੈਗੀ।
ਕੋਈ ਇੱਕ ਦੱਸੋ ਜਿਹੜਾ ਸਭ ਤੋਂ ਵਧੀਆ ਰਿਹਾ ਹੋਵੇ ਜਿਹਦਾ ਕਾਰਜਕਾਲ, ਕਿ ਪੁਰਾਣੇ ਲੀਡਰ ਠੀਕ ਸੀਗੇ?
ਤਾਂ ਇਹ ਵਧੀਆ ਹੈ। ਦੁਨੀਆ ਸਰਕਾਰਾਂ ਨਾਲ ਠੀਕ ਹੈ ਫਿਰ ਵੀ।
ਜਿਵੇਂ ਪਹਿਲਾਂ ਪ੍ਰਕਾਸ਼ ਬਾਦਲ ਹੋਏ ਨੇ, ਜਥੇਦਾਰ ਗੁਰਚਰਨ ਸਿੰਘ ਟੌਹੜਾ, ਇਹ ਲੀਡਰ ਠੀਕ ਸੀਗੇ?
ਉਹ ਵੀ ਠੀਕ ਤੇ ਆਪਦੀ ਜਗ੍ਹਾ, ਇਹ ਵੀ ਠੀਕ ਨੇ, ਬਸ ਠੀਕ ਹੀ ਨੇ ਬਸ। ਜਾਂ ਕਿਸੇ ਨੇ ਕਰਨਾ ਨਹੀਂ, ਠੀਕ ਹੀ ਨੇ। ਵੋਟਾਂ ਲੈ ਜਾਣੀਆਂ ਨੇ, ਮੁੜ ਕੇ ਬਹਿਬਲਪੁਰ ਨੂੰ ਪੁੱਛਣਾ ਨਹੀਂ। ਠੀਕ ਹੀ ਨੇ ਭਾਈ ਸਾਰੀ।
ਅੱਛਾ, ਮੁੜ ਕੇ ਆਉਂਦਾ ਨਹੀਂ ਪਿੰਡ 'ਚ ਕੋਈ ਲੀਡਰ?
ਹਾਲ ਤੱਕ ਵੀ ਨਹੀਂ ਆਇਆ, 2.5 ਸਾਲ 3 ਸਾਲ ਹੋ ਗਏ।
ਦੇਵ ਮਾਨ ਆਇਆ ਉਰੇ?
ਨਾ, ਮਤਲਬ ਨਹੀਂ ਪਿੰਡ ਚ ਆ ਕੇ ਵੜਿਆ ਹੋਵੇ।
ਬਸ ਦੇਖ ਲਓ, ਅਸੀਂ ਕੀ ਕਹਿ ਸਕਦੇ ਹਾਂ ਜੀ, ਆਪਾਂ ਕੀ ਕਹਿ ਸਕਦੇ ਹਾਂ, ਆਉਣਾ ਤਾਂ ਅਗਲੇ ਦੀ ਮਰਜ਼ੀ ਹੈ। ਕਦੇ ਉਰੇ ਆ ਕੇ ਐਂ ਵੀ ਨਹੀਂ ਖੜਿਆ ਵੀ ਨਹੀਂ ਆਲੇ ਦੁਆਲੇ ਪਿੰਡ ਦੇ।
ਤੁਸੀਂ ਲੱਡੂਆਂ ਨਾਲ ਤੋਲਦੇ ਹੋ ਆਪਣੇ ਲੀਡਰਾਂ ਨੂੰ? ਲੱਡੂਆਂ ਨਾਲ ਤੋਲ?
ਲੱਡੂਆਂ ਨਾਲ ਨਹੀਂ ਅਸੀਂ ਤੋਲਦੇ ਕਿਸੇ ਨੇ, ਨਾ ਅਸੀਂ ਨਹੀਂ ਤੋਲਦੇ।
ਪਹਿਲਾਂ ਧਰਮਸੋਤ ਸੀ ਤੁਹਾਡੇ MLA ਹਨਾ, ਧਰਮਸੋਤ ਨੇ ਕਹਿੰਦੇ ਘਪਲੇ ਬੜੇ ਕੀਤੇ ਆ।
ਉਹਨੇ ਵੀ ਕੱਪੜੇ, ਉਹਨੂੰ ਤਾਂ ਰਿਕਾਰਡ ਹੀ ਤੋੜਤਾ, ਉਹਦਾ ਕੋਈ ਰੌਲਾ ਹੀ ਨਹੀਂ। ਉਹ ਤਾਂ ਰੱਜ ਲਿਆ ਜੀ, ਉਹਦਾ ਕੀਤਾ ਨਹੀਂ। ਨਾ ਉਹ ਵੀ ਨਹੀਂ ਆਇਆ ਉਰੇ, ਉਹ ਵੀ ਨਹੀਂ ਆਇਆ। ਸਾਡੇ ਪਿੰਡ ਦਾ ਕੋਈ ਲੀਡਰ ਬਣਿਆ, ਕਿਸੇ ਨੇ ਡੱਕਾ ਨਹੀਂ ਤੋੜਿਆ, ਕਿਸੇ ਨੇ ਵੀ। ਸਰਪੰਚ ਬਣ ਜਾਓ, ਨਹੀਂ ਬਣਾਉਂਦਾ ਉਹਦੇ ਕੋਲ ਮਰਜ਼ੀ ਬਣ।
ਉਰੇ ਤੁਹਾਡੇ ਕਦੇ ਸਰਬਸੰਮਤੀ ਹੋਈ ਹੈ ਪੰਚਾਇਤ ਦੀ ਕਿ ਕੁੱਲ ਮਿਲ ਕੇ ਚੱਲਦੀਆਂ ਨੇ ਵੋਟਾਂ?
ਵੋਟਾਂ ਹੀ ਪੈਂਦੀਆਂ ਨੇ ਭਾਈ, ਸਰਬਸੰਮਤੀ ਕੋਈ ਨਹੀਂ। ਪਹਿਲਾਂ ਹੋਈ ਆ ਦੋ ਤਿੰਨ ਗੇਲੀ, ਹੁਣ ਤਾਂ ਵੋਟਾਂ ਹੀ ਪੈਂਦੀਆਂ ਨੇ। ਹੁਣ ਤੂੰ ਜਾਣਦਾ ਮੁੰਡੇ ਨਸ਼ੇ ਖਾਣੇ ਪੀਣੇ ਵਾਲੇ ਦੂਏ ਪਾਸੇ ਉਂਗਲੀ ਲਾ ਕੇ ਹੋ ਜਾਂਦੇ, ਦੂਏ ਉਹ ਹੋਣੇ ਨਹੀਂ ਦਿੰਦੇ ਸੰਮਤੀ।
ਜਿਵੇਂ ਤੁਹਾਡੀ ਪੁਰਾਣੀ ਉਮਰ ਹੈ, ਕਹਿੰਦੇ ਤੁਹਾਡੇ ਵੇਲੇ ਪੋਸਤ ਦੀ ਖੇਤੀ ਹੁੰਦੀ ਸੀ ਇੱਥੇ, ਲਾਇਸੈਂਸ ਵੀ ਬਣੇ ਹੋਏ ਸੀ ਪਹਿਲਾਂ ਪੰਜਾਬ 'ਚ ਹਨਾ, ਠੇਕੇ ਵੀ ਹੈਗੇ ਸੀਗੇ।
100 ਚੋਂ ਇੱਕ ਜਾਣਾ ਖਾਂਦਾ ਹੁੰਦਾ, ਕੋਈ ਟਾਮਾ ਟੱਲਾ। ਕਿਹੜੀ ਉਰੇ ਖੇਤਾਂ ਦੀ ਕਿਹੜਾ ਕੁਛ ਨਹੀਂ ਦੀ ਹੈ। ਇਹ ਤਾਂ ਉਵੇਂ ਦੁਨੀਆ ਚਾਂਵਲ ਕੇ ਮਸਟੰਡੇ ਭੁੱਕੀ ਖਾਣ ਲੱਗ ਗਏ ਨਾ। ਠੀਕ ਹੈ, ਭੁੱਕੀ ਖਾਣ ਲੱਗ ਗਏ, ਹੋਰ ਕੀ ਆ ਇਹਦੇ 'ਚ ਹੈ ਕੀ ਨਸ਼ੇ 'ਚ, ਐਂ ਦੱਸੋ ਪਹਿਲਾਂ ਮੈਨੂੰ। ਨਾ ਕਾਸੇ 'ਚ ਕੁਛ ਨਹੀਂ ਹੈ, ਰੋਟੀ ਦਾ ਹੀ ਨਸ਼ਾ ਬਹੁਤ ਹੈ ਜੇ ਬੰਦਾ ਸੋਚੇ। ਇਹਦੇ ਨਾਲ ਕਿਤੇ ਜ਼ਿਆਦਾ ਕੰਮ ਕਰੇਗਾ ਤਾਂ ਕੰਮ ਤਾਂ ਤੇਰੇ ਦਿਲ ਨੇ ਕਰਨਾ, ਅੰਦਰਲੇ ਨੇ ਵੀ ਮੈਂ ਆਹ ਕੰਮ ਕਰਨਾ। ਭੁੱਕੀ ਖਾ ਕੇ ਤੂੰ ਕੁਛ ਨਹੀਂ ਕਰ ਸਕਦਾ।
ਫਿਰ ਕਹਿੰਦੇ ਵੀ ਪੁਰਾਣੇ ਬਜ਼ੁਰਗਾਂ ਦੀ ਉਮਰ ਕਿਵੇਂ ਵੱਧਦੀ ਸੀ?
ਨਾਲ ਆ ਵਧੂਗੀ, ਇਹਦੇ ਨਾਲ ਵਧਣੀ ਆ ਘਟੂਗੀ ਸਾਲੇ ਦੀ, ਵੱਧਦੀ ਨਹੀਂ ਹੈਗੀ ਨਾ। ਠੀਕ ਹੈ, ਇਹਦੇ ਨਾਲ ਘਟੂਗੀ, ਵੱਧਦੀ ਨਹੀਂ ਹੈਗੀ ਭਾਈ। ਨਸ਼ਾ ਤਾਂ ਸਾਲਾ ਮਾੜਾ, ਕਾਸੇ ਦਾ ਵੀ ਮਾੜਾ।
ਇੱਕ ਤੁਹਾਡੇ ਜਿਵੇਂ ਤੁਸੀਂ ਪਹਿਲਾਂ ਘਰ ਦੀ ਖੁਰਾਕ ਖਾਂਦੇ ਸੀ, ਦੁੱਧ ਦਹੀਂ ਲੱਸੀ ਘਿਓ, ਅੱਜ ਕੱਲ੍ਹ ਲੋਕ ਫਾਸਟ ਫੂਡ ਖਾਂਦੇ ਨੇ ਬਾਹਰੋਂ ਜਾ ਕੇ ਖਾਣੇ, ਉਹ ਤੁਹਾਡੇ ਵਾਲਾ ਠੀਕ ਸੀ ਕਿ ਹੁਣ ਵਾਲਾ ਠੀਕ ਹੈ?
ਹੁਣ ਵਾਲਾ ਤਾਂ ਬੇਕਾਰ ਆ ਭਾਈ। ਉਹ ਖਾਣਾ ਠੀਕ ਸੀ, ਸਾਡੇ ਵਾਲੇ ਦਾ ਖਾਣੇ ਬਹੁਤ ਨਜ਼ਾਰੇ ਵਾਲੇ ਤੇ ਉਹਦਾ ਕੀ ਸਿਹਤ ਵੀ ਬਣਦੀ ਸੀ। ਹੁਣ ਸਿਹਤ ਕਿਹਦੀ ਬਣਦੀ ਹੈ? ਹੁਣ ਤਾਂ ਮੂੰਹ ਦੇਖ ਲੈ ਸਾਲਿਆਂ 'ਚ ਚਿੱਬੜਾਂ ਵਰਗੇ ਨੇ। ਹੁਣ ਨਹੀਂ ਹੈ ਗੱਲ ਭਾਈ, ਉਹ ਖਾਣਾ ਰਿਹਾ ਹੀ ਨਹੀਂ ਹੁਣ। ਉਹ ਤਾਕਤ ਵੀ ਸੀ ਸਰੀਰਾਂ 'ਚ। ਹੁਣ ਦੱਸ ਮੁੰਡੇ ਦੇ ਪੈਂਟ ਨਹੀਂ ਖੜਦੀ ਚੁੱਤੜਾਂ ਤੇ, ਕਿਸੇ ਦੀ ਮਰਜ਼ੀ ਦੇਖ ਲੈ ਨਾ। ਠੀਕ ਹੈ ਗੱਲ 'ਚ ਕੋਈ ਲੁੱਕਦਾ ਨਹੀਂ ਹੈ। ਹਾਂ, ਇਹ ਭਾਈ ਉਹ ਤਾਕਤ ਨਹੀਂ ਰਹੀ ਹੈਗੀ ਹੁਣ। ਠੀਕ ਆ ਭਾਈ, ਆ ਟਾਈਮ ਟਾਈਮ ਦਾ ਰਾਗ ਆ, ਆਪੋ ਆਪ ਦਾ। ਇਹਨਾਂ ਨੇ ਲੰਘਾ ਜਾਣੀ ਆ, ਉਹਨੂੰ ਲੰਘਾ, ਬਾਦਲ ਵੀ ਲੰਘਾ ਗਿਆ, ਕੈਪਟਨ ਵੀ ਲੰਘਾ ਗਿਆ, ਇਹ ਵੀ ਲੰਘਾ ਜਾਣਗੇ।
ਅੰਕਲ ਜੀ, ਕੀ ਨਾਮ ਹੈ?
ਮੇਰਾ ਨਾਮ ਤਰਸੇਮ ਸਿੰਘ ਹੈ ਜੀ, ਪਿੰਡ ਬਹਿਬਲਪੁਰ।
ਅੰਕਲ ਜੀ, ਸਾਰੀਆਂ ਸਰਕਾਰਾਂ ਦੇਖੀਆਂ ਨੇ, ਲੋਕ ਇਹ ਸੋਚ ਲੈ ਕੇ ਆਏ ਸੀਗੇ ਵੀ ਅਸੀਂ ਨਵੀਂ ਪਾਰਟੀ ਨੂੰ ਲੈ ਕੇ ਆ ਰਹੇ ਹਾਂ, ਸਭ ਕੁਝ ਬਦਲ ਜੂਗਾ, ਕਿੰਨਾ ਕੁਝ ਬਦਲ ਗਿਆ?
ਦੇਖੋ, ਗੱਲ ਤਾਂ ਹੈਗੀ ਇਹ, ਕਾਂਗਰਸ ਤੋਂ ਲੋਕ ਦੁਖੀ ਹੋ ਗਏ, ਦੁਖੀ ਹੋ ਗਏ ਬਾਦਲ ਸਰਕਾਰ ਤੋਂ। ਇਹਨਾਂ ਦੇ ਆਪਦੇ ਆਪਦੇ ਬੰਦੇ ਖੜੇ ਕਰਕੇ ਇਹ ਆਪਣੇ ਆਪਣੀ ਝੋਲੀਆਂ ਭਰਦੇ ਰਹੇ। ਲੋਕਾਂ ਨੇ, ਜਿੰਨੀ ਜਨਤਾ ਹੈ, ਸਾਰੀ ਜਨਤਾ ਨੇ ਇੱਕ ਮਨ ਬਣਾਇਆ ਵੀ ਆਪਾਂ ਬਦਲਾਅ ਲਿਆ ਕੇ ਦੇਖੀਏ। ਬਦਲਾਅ ਲਿਆਂਦਾ ਤਾਂ bhagwant mann ਦੀ ਸਰਕਾਰ ਆਈ, ਆਮ ਆਦਮੀ ਦੀ ਸਰਕਾਰ ਆਉਣ ਦੇ ਨਾਲ ਦੇਖੋ, ਆਮ ਬਾਦਲ ਤੋਂ ਕਾਂਗਰਸ ਤੋਂ ਇਹਨਾਂ ਨੇ ਨੌਕਰੀਆਂ ਵੱਧ ਦੇਤੀਆਂ। ਇਹ ਆਪਾਂ ਨੂੰ ਸਭ ਨੂੰ ਦਿਖਦਾ ਹੀ ਹੈ ਵੀ ਨੌਕਰੀਆਂ ਕੱਢ ਰਹੇ ਨੇ, ਇਹ ਦੇ ਰਹੇ ਨੇ ਨੌਕਰੀਆਂ, ਇਹ ਬੇਰੁਜ਼ਗਾਰੀ ਨੂੰ ਕੋਸ਼ਿਸ਼ ਕਰ ਰਹੇ ਨੇ ਠੱਲ ਪਾਉਣ ਵਾਸਤੇ। ਬਾਕੀ ਰਹੀ ਸੜਕਾਂ ਦੀ ਗੱਲ ਆ, ਜਿਹੜੀ ਸੜਕਾਂ ਦੀ ਗੱਲ ਹੈ, ਸੜਕਾਂ ਦਾ ਬੁਰਾ ਹਾਲ ਹੈ। ਚੰਨੀ ਸਰਕਾਰ 3 ਮਹੀਨੇ ਰਹੀ, ਇਹਨਾਂ ਨੇ ਸੜਕਾਂ ਦੇ ਉੱਤੇ ਜ਼ੋਰ ਲਾਇਆ। ਸੜਕਾਂ ਆਹ ਸਾਡੇ ਨਾਲ ਸੜਕ ਜਾਂਦੀ ਹੈ, ਇਹ ਬਣਵਾਈ, ਇਹ 1947 ਤੋਂ ਸੜਕ ਨਹੀਂ ਬਣੀ, ਇਹ ਬਣਾਈ, ਇਹ ਕਾਂਗਰਸ ਚੰਨੀ ਸਰਕਾਰ ਨੇ ਬਣਾਈ ਹੈ, ਇੱਕ ਨਾਲ ਸੜਕ ਬਣਾਈ, ਜਿਹੜੀਆਂ ਮੇਨ ਮੰਗਾਂ ਦੀਆਂ। ਰਹੀ ਗੱਲ ਪਿੰਡ ਦੇ ਵਿਕਾਸ ਦੀ, MLA ਸਾਹਿਬ ਤਾਂ ਦੇਖੋ ਦਰਸ਼ਨ ਦਿੰਦੇ ਹੀ ਨਹੀਂ ਹੈਗੇ, ਉਹ ਤਾਂ ਵੋਟਾਂ ਵਾਲੇ ਦਿਨ ਦਰਸ਼ਨ ਦੇ ਗਏ, ਮੁੜ ਕੇ ਕੋਈ ਨਹੀਂ ਆਇਆ, MLA ਨਹੀਂ ਆਇਆ ਹੈਗਾ। ਜਦ ਕਿ ਪਿੰਡ ਦੇ ਵਿੱਚ ਪਾਣੀ ਖੜਾ ਹੈ, ਬਦਬੂ ਫੈਲ ਰਹੀ ਹੈ, ਬਦਬੂ ਦੇ ਨਾਲ ਪਿੰਡ ਦੇ ਵਿੱਚ ਬਿਮਾਰੀ ਵੀ ਫੈਲਦੀ ਹੈ। ਜੇ ਪਿੰਡ ਦੀ ਸਫਾਈ ਹੋਊਗੀ ਤਾਂ ਪਿੰਡ ਦੇ ਵਿੱਚ ਮਤਲਬ ਸਿਹਤਮੰਦ ਲੋਕ ਹੋਣਗੇ। ਰਹੀ ਗੱਲ ਨਸ਼ੇ ਦੀ, ਨਸ਼ਾ ਦੇਖੋ ਹੁਣ ਹਰ ਇੱਕ ਪਿੰਡ ਦੇ ਵਿੱਚ ਪਹੁੰਚ ਚੁੱਕਿਆ, ਨਸ਼ੇ ਨੂੰ ਕੋਈ ਠੱਲ ਨਹੀਂ ਪਈ। ਭਗਵੰਤ ਮਾਨ ਸਰਕਾਰ ਇਹ ਕਹਿੰਦੀ ਸੀ ਵੀ ਅਸੀਂ ਨਸ਼ੇ ਨੂੰ ਠੱਲ ਪਾ ਲਾਂਗੇ, ਮੇਰੇ ਹਿਸਾਬ ਦੇ ਨਾਲ 0% ਹੋਇਆ ਕੰਮ, ਜੇ ਜਦ ਕਿ ਜੰਗੀ ਪੱਧਰ ਤੇ ਹੋਣਾ ਚਾਹੀਦਾ ਸੀ। ਇਹ ਜਿਹੜਾ ਨਸ਼ਾ ਜੀ, ਤੁਸੀਂ ਪਹਿਲਾਂ ਗੱਲ ਕਰੀ ਬਜ਼ੁਰਗਾਂ ਨਾਲ ਵੀ ਨਸ਼ੇ ਦੀ ਖੇਤੀ, ਪਹਿਲਾਂ ਠੇਕੇ ਹੁੰਦੇ ਸੀ, ਕੋਈ ਟਾਮਾ ਟੱਲਾ ਖਾਂਦਾ ਸੀ, ਟਾਮਾ ਟੱਲਾ ਖਾ ਕੇ ਅਗਲਾ ਆਪਣਾ ਟਾਈਮ ਪਾਸ ਕਰਦਾ ਸੀ। ਹੁਣ ਮੇਰੇ ਹਿਸਾਬ ਦੇ ਮੁਤਲਕ 12, 13, 14 ਸਾਲ ਤੋਂ ਮੁੰਡੇ ਨਸ਼ਾ ਖਾਣ ਲੱਗ ਗਏ। ਜਦੋਂ ਮੁੰਡਾ 10ਵੀਂ ਕਰ ਗਿਆ, ਉਹਨੇ ਨਸ਼ਿਆਂ 'ਚ ਪੈ ਗਿਆ। ਕੋਈ ਮਤਲਬ ਡਿਵੈਲਪਮੈਂਟ ਨਹੀਂ ਨਜ਼ਰ ਆ ਰਹੀ। ਅਤੇ ਥੋੜ੍ਹੀ ਜਿਹੀ ਡਿਵੈਲਪਮੈਂਟ ਮੇਰੇ ਸਮਝ ਦੇ ਵਿੱਚ ਜਿੰਨੀ ਕੁ ਆਈ ਹੈ, ਉਹ ਆਈ ਹੈ ਵੀ ਥੋੜ੍ਹੀਆਂ ਜਿਹੀਆਂ ਨੌਕਰੀਆਂ ਦਿੱਤੀਆਂ ਨੇ ਇਹਨਾਂ ਨੇ। ਦੇਖੋ ਇੰਨਾ ਤਾਂ ਹੁਣ ਸਾਰੇ ਲੋਕਾਂ ਨੂੰ ਦੇ ਵੀ ਨਹੀਂ ਸਕਦੇ ਇਹ। ਜੇ ਆਪਾਂ ਕਹੀਏ ਸਾਡੇ ਪਿੰਡ 100 ਮੁੰਡਾ ਪੜ੍ਹਿਆ ਹੋਇਆ, 100 ਦੇ ਵਿੱਚੋਂ 100 ਨੂੰ ਨਹੀਂ ਮਿਲਦੀ। ਬਹੁਤ ਪਿੰਡਾਂ ਦੇ ਵਿੱਚ ਨੌਕਰੀਆਂ ਮਿਲੀਆਂ ਨੇ, ਇਹ ਗੱਲ ਦਾ ਸੱਚਾਈ ਹੈਗੀ ਹੈ। ਭਗਵੰਤ ਮਾਨ ਸਰਕਾਰ ਨੇ ਜ਼ੋਰ ਲਾਇਆ, ਆਮ ਆਦਮੀ ਨੇ ਜ਼ੋਰ ਲਾਇਆ ਹੋਇਆ ਵੀ। ਬਾਕੀ ਪਿੰਡ ਦੇ ਵਿੱਚ ਸਕੂਲ ਦਾ ਜਿਹੜਾ ਸਾਡਾ, ਇਹ ਸਾਡਾ ਸਕੂਲ ਪੰਜਵੀਂ ਦਾ ਹੀ ਹੈ, ਇਹ ਸਕੂਲ ਵਧਣ 'ਚ ਨਹੀਂ ਆਇਆ ਹੈਗਾ। ਸਰਕਾਰ ਨੂੰ ਕਈ ਵਾਰ ਮਤਲਬ ਲੈਟਰ ਲਿਖ ਕੇ ਦਿੱਤੇ ਵੀ ਸਕੂਲ ਨੂੰ ਵਧਾਓ ਜੀ, ਮਾੜੇ ਮੋਟੇ ਬੱਚੇ ਪੜ੍ਹ ਲੈਣਗੇ।
12ਵੀਂ ਤੱਕ ਅਪਗ੍ਰੇਡ ਹੋਣਾ ਚਾਹੀਦਾ,
12ਵੀਂ ਦਾ ਪਲੱਸ 2 ਤੱਕ ਤਾਂ ਕਮ ਸੇ ਕਮ ਹੋਣਾ ਚਾਹੀਦਾ ਹੈ। ਇਹ ਸਕੂਲ ਦਾ ਸਾਡਾ ਹੋਣਾ ਚਾਹੀਦਾ, ਨਾਲੀਆਂ ਗਲੀਆਂ ਦਾ ਮਸਲਾ ਹੱਲ ਹੋਣਾ ਚਾਹੀਦਾ। ਅਤੇ ਜੇ ਤੁਸੀਂ ਪਿੰਡ ਦੇ ਵਿੱਚ ਕੈਮਰਾ ਘੁਮਾਵੋ, ਜਾਣੀ ਕਿ ਤੁਸੀਂ ਇਹ ਮਹਿਸੂਸ ਕਰੋਗੇ ਵੀ ਇਹ ਪਿੰਡ ਨਰਕ 'ਚ ਬੈਠਾ, ਸਾਡਾ ਪਿੰਡ ਨਰਕ ਦੇ ਵਿੱਚ ਹੈ ਇਸ ਟਾਈਮ।
ਬਹੁਤ ਸਮੱਸਿਆ ਪਿੰਡਾਂ 'ਚ ਹੈਗਾ ਜੀ ਸਿਸਟਮ ਇਹ ਸਾਰੇ ਪਿੰਡਾਂ 'ਚ ਹੈਗਾ, ਮਤਲਬ ਡਿਵੈਲਪਮੈਂਟ ਦੇ ਲੋਕ ਅੱਜ ਵੀ ਗਲੀਆਂ ਨਾਲੀਆਂ ਤੇ ਬੈਠੇ ਨੇ, ਹਨਾ।
ਹਾਂ ਜੀ, ਬਹੁਤ ਜ਼ਿਆਦਾ। ਹਾਂ ਜੀ।
ਤੇ ਬਿਲਕੁਲ ਇੱਕ ਸ਼੍ਰੋਮਣੀ ਅਕਾਲੀ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਗੱਲ ਕਰਨੀ ਸੀਗੀ, ਜਿਵੇਂ ਠੀਕ ਠਾਕ ਨਹੀਂ ਹੈਗਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਾਰਾ ਕੁਝ। ਬੀਬੀ ਜਗੀਰ ਕੌਰ ਹੋਣੀ, ਢੀਂਡਸੇ ਹੋਣੀ ਹੁਣ ਅਲੱਗ ਧੜਾ ਬਣਾ ਕੇ ਚੱਲ ਰਹੇ ਨੇ। ਉਹ ਕਹਿੰਦੇ ਵੀ ਪੰਜਾਬ ਦੀ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ, ਬਾਕੀ ਦਿੱਲੀ ਤੋਂ ਚੱਲਦੀਆਂ ਨੇ। ਤੁਸੀਂ ਮੰਨਦੇ ਹੋ ਮਜ਼ਬੂਤ ਹੋਣੀ ਚਾਹੀਦੀ ਹੈ ਤੇ ਹੋਊਗੀ ਕਿਵੇਂ ਫਿਰ?
ਇਹ ਮਜ਼ਬੂਤ ਤਾਂ ਐ ਹੋਊਗੀ ਜੀ, ਇਹਨਾਂ ਦਾ ਆਪਸ ਵਿੱਚ ਤਾਲਮੇਲ ਨਹੀਂ ਬਣ ਰਿਹਾ। ਹਰੇਕ ਮਤਲਬ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਦਾ ਮਤਲਬ ਲੀਡਰ ਹੈ, ਉਹ ਕਹਿੰਦਾ ਵੀ ਮੈਨੂੰ ਕੁਰਸੀ ਮਿਲ ਜਾਏ, ਮੈਂ ਡਿਪਟੀ ਮੰਤਰੀ ਬਣ ਜਾ, ਮੈਂ ਮੁੱਖ ਮੰਤਰੀ ਬਣ ਜਾ। ਇਹ ਆਪਸ ਵਿੱਚ ਹੀ ਉਹ ਭਿੜ ਕਰਕੇ ਇਹਨਾਂ ਦੀ ਸਰਕਾਰ ਟੁੱਟੀ ਹੈ। ਜੇ ਆਪਸ ਵਿੱਚ ਹੀ ਨਾ ਇਹ ਭਿੜਦੇ ਤਾਂ ਸਰਕਾਰ ਮੌਜੂਦ। ਦੇਖੋ, ਇੱਕ ਗੱਲ ਬਾਦਲ ਨੇ ਵਧੀਆ ਕਰੀ ਵੀ ਤੀ, ਜਿਹੜੀ ਕਣਕ ਲਾ ਗਿਆ ਤੀ ਉਹ ਬਾਦਲ ਸਰਕਾਰ ਲਾ ਕੇ ਗਈ। ਹੁਣ ਮਹੀਨੇ ਦੇ ਵਿੱਚ 5 ਕਿਲੋ ਮਿਲਦੀ ਹੈ, ਅਗਲਾ ਇੱਥੇ ਆਪਣਾ ਥੈਲਾ ਲਈ ਖੜਾ ਰਹਿੰਦਾ, ਉਹ ਵੀ ਨਹੀਂ ਮਿਲਦੀ ਹੈਗੀ, ਉਹ ਵੀ ਅੱਧਿਆਂ ਨੂੰ ਆਉਂਦੀ ਨਹੀਂ ਹੈਗੀ।
ਉਹ ਵੀ ਨਹੀਂ ਮਿਲਦੀ, ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ ਨਹੀਂ ਆਉਂਦੀ।
ਜਦ ਕਿ ਜਿਹੜੀਆਂ ਸਹੂਲਤਾਂ, ਮੈਂ ਤਾਂ ਇੱਕੋ ਗੱਲ ਕਹੂੰਗਾ ਵੀ ਪਿੰਡ ਦਾ ਵਿਕਾਸ ਤੇ ਬੱਚਿਆਂ ਨੂੰ ਨੌਕਰੀਆਂ। ਜਿਹੜੇ ਪਿੰਡਾਂ ਦੇ ਵਿੱਚ ਹੁਣ ਪਿੰਡਾਂ ਦੇ ਪਿੰਡ ਖਾਲੀ ਹੋ ਗਏ, ਅਗਲਾ ਆਪਦੀ ਜ਼ਮੀਨ ਵੇਚ ਕੇ, ਇੱਕ ਜ਼ਿਮੀਂਦਾਰ ਕੋਲ 4 ਵਿੱਘੇ ਹੁੰਦੀ ਹੈ, 4 ਵਿੱਘੇ ਉਹ ਵੇਚ ਦਿੰਦਾ, ਵੇਚ ਕੇ ਉਹ ਬੱਚੇ ਨੂੰ ਬਾਹਰ ਭੇਜ ਦਿੰਦਾ। 5-6 ਸਾਲ ਬੱਚਾ ਸੈੱਟ ਨਹੀਂ ਹੁੰਦਾ ਉੱਥੇ, ਜਾਨੂੰ ਜਿਹੜੇ ਮਗਰਲੇ ਮਾਂ-ਬਾਪ ਨੇ ਉਹਨਾਂ ਦਾ ਦਿਵਾਲਾ ਨਿਕਲ ਜਾਂਦਾ। ਕੋਈ ਜਦੋਂ ਬੱਚਾ ਪੜ੍ਹਦਾ ਉੱਥੇ ਜਾ ਕੇ ਉਹਨੂੰ ਪੈਸੇ ਵੀ ਭੇਜਣੇ ਨੇ, ਸਾਰਾ ਕੁਝ ਭੇਜਣਾ। ਤੇ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਸਭ ਤੋਂ ਵੱਡੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ ਵੀ ਗਲੀਆਂ ਨਾਲੀਆਂ ਦਾ ਵਿਕਾਸ, ਪਾਣੀ ਦਾ ਵਿਕਾਸ ਜੇ ਹੋਵੇ ਤਾਂ ਸਾਨੂੰ ਹਸਪਤਾਲ ਜਾਣ ਦੀ ਲੋੜ ਨਹੀਂ ਪੈਣੀ। ਇੱਕ ਮੈਂ ਬੇਨਤੀ ਸਰਕਾਰ ਨੂੰ ਜ਼ਰੂਰ ਕਰਦਾ ਵੀ ਸਰਕਾਰ ਹਸਪਤਾਲਾਂ ਕੰਨੀ ਧਿਆਨ ਦੇਣ, ਗਰੀਬ ਆਦਮੀ ਦੀ ਪੁੱਛ ਪੜਤਾਲ ਹੈ ਨਹੀਂ ਗੀ ਹਸਪਤਾਲ ਦੇ।
ਉਹ ਕਹਿੰਦੇ ਵੀ bhagwant mann ਕਹਿੰਦੇ ਸਾਰੀਆਂ ਦਵਾਈਆਂ ਉੱਥੇ ਮਿਲਣਗੀਆਂ, ਤੁਹਾਨੂੰ ਬਾਹਰ ਲਿਜਾਣ ਦੀ ਜਾਣ ਦੀ ਲੋੜ ਹੀ ਨਹੀਂ, ਟੈਸਟ ਵੀ ਹੋਣਗੇ।
ਇਹ ਤਾਂ ਕਹਿਣ ਦੀਆਂ ਗੱਲਾਂ ਨੇ। ਭਗਵੰਤ ਸਰਕਾਰ, ਆਮ ਆਦਮੀ ਤਾਂ ਚਲੋ ਕਹਿ ਰਹੇ ਨੇ, ਇਹ aam admi party ਕਹਿ ਰਹੀ ਹੈ, bhagwant mann ਸਰਕਾਰ ਇਹ ਗੱਲ ਕਹਿ ਰਹੀ ਹੈ ਵੀ ਅਸੀਂ ਦਵਾਈਆਂ ਦਿੰਦੇ ਹਾਂ। ਦਵਾਈਆਂ ਤਾਂ ਸਾਨੂੰ ਸਾਲੀਆਂ ਜਿਹੜੀਆਂ ਸਸਤੀ ਦਵਾਈ ਹੈ ਉਹ ਤਾਂ ਸਾਨੂੰ ਹਸਪਤਾਲ 'ਚੋਂ ਮਿਲ ਜਾਂਦੀ ਹੈ, ਪਰ ਜਿਹੜੀ ਮਹਿੰਗੀ ਦਵਾਈ ਹੈ, ਮਹਿੰਗੇ ਟੈਸਟ ਨੇ, ਉਹ ਤਾਂ ਸਾਨੂੰ ਬਾਹਰ ਨੂੰ ਲਿਖ ਦਿੰਦੇ ਨੇ, ਉਹ ਟੈਸਟ ਬਾਹਰ ਲਿਖ ਦਿੰਦੇ ਨੇ, ਬਾਹਰੋਂ ਕਰਾਓ। ਹਾਂ ਜੀ, ਇਹ ਮਤਲਬ ਜਿਹੜੀ ਮੈਂ ਬੇਨਤੀ ਕਰਦਾ ਸਰਕਾਰ ਨੂੰ, ਜਿਹੜੀ ਹੁਣ ਮੌਜੂਦਾ ਸਰਕਾਰ ਹੈ, ਵੀ ਹਸਪਤਾਲਾਂ ਕੰਨੀ ਖਾਸ ਕਰਕੇ ਧਿਆਨ ਦੇਣਾ। ਜਦੋਂ ਸਾਡਾ ਮਨੁੱਖ, ਜਦੋਂ ਸਾਡੇ ਬੱਚੇ ਤੰਦਰੁਸਤ ਹੋਣਗੇ, ਡਿਵੈਲਪਮੈਂਟ ਆਪਣੇ ਆਪੇ ਪਿੰਡਾਂ ਦੇ ਵਿੱਚ ਆਵੇ, ਦੇਸ਼ ਦੀ ਡਿਵੈਲਪਮੈਂਟ ਹੋਊਗੀ। ਤੇ ਫੌਜ ਦੇ ਵਿੱਚ ਭਰਤੀ ਕਰਨ ਵਾਸਤੇ ਤੁਸੀਂ ਚਲੇ ਜਾਓ, ਮੁੰਡੇ ਦਾ ਕਿਸੇ ਦਾ ਪੂਰਾ ਕੱਦ ਨਹੀਂ ਆਉਂਦਾ ਹੈਗਾ, ਕਿਉਂਕਿ ਨਸ਼ਿਆਂ 'ਚ ਪੈ ਗਏ ਬੱਚੇ ਨੇ, ਸਾਰੇ ਬੱਚੇ ਨਸ਼ਿਆਂ 'ਚ ਪੈ ਗਏ। ਜਦ ਸਾਡੇ ਆਉਣ ਵਾਲੇ 10 ਸਾਲਾਂ ਦੇ ਵਿੱਚ ਸਾਨੂੰ ਭਰਤੀ ਕਰਨ ਵਾਸਤੇ ਪੰਜਾਬ ਪੁਲਿਸ ਦੇ ਵਿੱਚ ਲਾ ਲਓ ਜਾਂ ਫਿਰ ਫੌਜ ਦੇ ਵਿੱਚ ਲਾ ਲਓ, ਸਾਨੂੰ ਪੰਜਾਬ 'ਚੋਂ ਕੋਈ ਬੱਚਾ ਨਹੀਂ ਮਿਲਣਾ, ਇੰਨਾ ਨਸ਼ਾ ਹੋ ਗਿਆ। ਸਰਕਾਰ ਕਹਿ ਰਹੀ ਸੀ ਵੀ ਨਸ਼ਾ ਅਸੀਂ ਬੰਦ ਕਰਾਵਾਂਗੇ, ਬਿਲਕੁਲ ਇਹ ਬੰਦ ਨਹੀਂ ਹੋਇਆ ਹੈਗਾ ਨਸ਼ਾ, ਨਸ਼ੇ ਤੇ 0% ਹੈ।
ਚੰਗਾ ਜੀ, ਧੰਨਵਾਦ।
ਤਾਂ ਵੱਖ-ਵੱਖ ਲੋਕਾਂ ਨੇ ਆਪਣੀ ਆਪਣੀ ਰਾਏ ਸਾਡੇ ਨਾਲ ਸਾਂਝੀ ਕੀਤੀ ਹੈ, ਵੱਖ-ਵੱਖ ਸਮੱਸਿਆਵਾਂ ਦਾ ਜ਼ਿਕਰ ਕੀਤਾ ਹੈ ਜਿਹੜੀਆਂ ਇਹਨਾਂ ਨੂੰ ਆ ਰਹੀਆਂ ਨੇ। ਨਿੱਜੀ ਕੈਮਰਾਮੈਨ ਨਾਲ ਗੁਰਪ੍ਰੀਤ ਸਿੰਘ ਚੱਠਾ, nider punjabi media, Patiala.